ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, cm maan ਦਾ ਵੱਡਾ ਬਿਆਨ, ਗਰੀਬ ਪਰਿਵਾਰਾਂ ਦੀ ਹੋਈ ਬੱਲੇ ਬੱਲੇ, ਵੱਡੀ ਖੁਸ਼ਖਬਰੀ ਆਈ, ਪੰਜਾਬ ਦੇ ਲੋਕਾਂ ਲਈ ਨਵੀਆਂ ਸਹੂਲਤਾਂ ਸ਼ੁਰੂ। ਕੀ ਹੈ ਪੂਰੀ ਅਪਡੇਟ ਔਰ ਪੰਜਾਬ ਸਰਕਾਰ ਯਾਨੀ ਕਿ cm maan ਵੱਲੋਂ ਪੰਜਾਬ ਦੇ ਗਰੀਬ ਪਰਿਵਾਰਾਂ ਦੇ ਲਈ ਕਿਹੜੀਆਂ-ਕਿਹੜੀਆਂ ਨਵੀਆਂ ਸਹੂਲਤਾਂ ਜਾਰੀ ਕੀਤੀਆਂ ਜਾ ਰਹੀਆਂ ਨੇ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਅਗਰ ਆਪਣੇ ਚੈਨਲ ਪੰਜਾਬ ਜੋਬ ਅਲਰਟ ਉੱਪਰ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਕਿ ਪੰਜਾਬ ਸਰਕਾਰ ਦੀਆਂ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਪੰਜਾਬ ਜੋਬ ਅਲਰਟ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਸਭ ਤੋਂ ਪਹਿਲੀ ਨਿਊਜ਼, ਪਹਿਲੀ ਸਹੂਲਤ ਪੰਜਾਬ ਦੇ ਵਾਸੀਆਂ ਨੂੰ, ਗਰੀਬ ਪਰਿਵਾਰਾਂ ਨੂੰ ਪੰਜਾਬ ਸਰਕਾਰ ਵੱਲੋਂ ਜੋ ਦਿੱਤੀ ਜਾ ਰਹੀ ਹੈ, ਇਹ ਆ ਘਰ ਘਰ ration ਸਕੀਮ। ਜਿਵੇਂ ਕਿ ਆਪ ਸਭ ਜਾਣਦੇ ਹੀ ਹੋ, ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਦੁਆਰਾ ration ਕਾਰਡ ਬਣਾਏ ਗਏ ਆ, ਲੇਕਿਨ ਪੰਜਾਬ ਦੇ ਵਿੱਚ ਬਹੁਤ ਸਾਰੇ ਜੋ ਲੋੜਵੰਦ ਗਰੀਬ ਪਰਿਵਾਰ ਨੇ, ਉਹਨਾਂ ਦੇ ration ਕਾਰਡ ਬਿਨਾਂ ਵਜ੍ਹਾ ਤੋਂ ਹੀ ਕੱਟੇ ਜਾ ਰਹੇ ਸੀ ਅਤੇ ਜੋ ਵੱਡੇ ਅਤੇ ਜ਼ਮੀਨਾਂ ਵਾਲੇ ਲੋਕ ਆ ਜਾਂ ਫਿਰ ਜਿਨ੍ਹਾਂ ਦੀ ਸਾਲਾਨਾ ਆਮਦਨ 2 ਲੱਖ, 4 ਲੱਖ, 5 ਲੱਖ ਜਾਂ ਇਸ ਤੋਂ ਜ਼ਿਆਦਾ ਹੈ, ਉਹਨਾਂ ਦੇ ration ਕਾਰਡ ਹਾਲੇ ਵੀ ਚੱਲ ਰਹੇ ਆ। ਤਾਂ ਇਸ ਦੌਰਾਨ cm maan ਨੇ ਵੱਡਾ ਬਿਆਨ ਦਿੱਤਾ ਕਿ ਪੰਜਾਬ ਦੇ ਵਿੱਚ ਕਿਸੇ ਵੀ ਗਰੀਬ ਪਰਿਵਾਰ ਦਾ ration ਕਾਰਡ ਨਹੀਂ ਕੱਟਿਆ ਜਾਵੇਗਾ ਅਤੇ ਜਿੰਨੇ ਵੀ ਲੋੜਵੰਦ ਪਰਿਵਾਰ ਨੇ, ਸਾਰਿਆਂ ਦੇ ਨਵੇਂ ration ਕਾਰਡ ਬਣਵਾਏ ਜਾਣਗੇ, ਜਿਨ੍ਹਾਂ ਨੂੰ ਹੁਣ ਘਰ ਘਰ ration ਸਕੀਮ ਦਾ ਲਾਭ ਦਿੱਤਾ ਜਾਇਆ ਕਰੇਗਾ। ਤਾਂ ਪੰਜਾਬ ਸਰਕਾਰ ਦੁਆਰਾ ਜੋ ਨਵੇਂ ration ਕਾਰਡ ਆ, ਉਹ ਬਣਨੇ ਸ਼ੁਰੂ ਹੋ ਚੁੱਕੇ ਆ, ਤਾਂ ਤੁਸੀਂ ਵੀ ਆਪਣਾ ਨਵਾਂ ration ਕਾਰਡ ਬਣਵਾ ਸਕਦੇ ਹੋ। ਇਹ ration ਕਾਰਡ CSC centre ਦੇ ਵਿੱਚ ਜਾ ਕੇ ਬਣਵਾ ਸਕਦੇ ਹੋ ਜਾਂ ਫਿਰ ਤੁਸੀਂ ਸੇਵਾ ਕੇਂਦਰ ਦੇ ਵਿੱਚ ਜਾ ਕੇ ਬਣਵਾ ਸਕਦੇ ਹੋ। ਅਗਰ ਤੁਸੀਂ ਫੀਸ ਪੇ ਨਹੀਂ ਕਰ ਸਕਦੇ ਤਾਂ ਤੁਸੀਂ ਡਾਇਰੈਕਟ ਡਿਪੂ ਹੋਲਡਰ ਨੂੰ ਵੀ ਆਪਣੇ ਦਸਤਾਵੇਜ਼ ਦੇ ਸਕਦੇ ਹੋ। ਉਹ ਜਦੋਂ ਵੀ ਆਪਣੇ ਫੂਡ ਸਪਲਾਈ ਦਫ਼ਤਰ ਜਾਂਦੇ ਆ, ਉਹ ਤੁਹਾਡਾ ਫਾਰਮ ਨਾਲ ਲੈ ਕੇ ਜਾਣਗੇ, ਉੱਥੇ ਜਮ੍ਹਾਂ ਕਰਾ ਦੇਣਗੇ। ਲੇਕਿਨ ਅਗਰ ਗੱਲ ਕਰੀਏ ਆਪਾਂ ਆਫਲਾਈਨ ਅਤੇ ਔਨਲਾਈਨ ਵਿੱਚ ਕੀ ਫਰਕ ਹੈ, ਜਿਹੜਾ ਔਨਲਾਈਨ ਕਾਰਡ ਹੈ ਉਹ ਜਲਦੀ ਅਪਰੂਵਲ ਹੋ ਜਾਂਦਾ, ਉਸ 'ਤੇ ਤੁਹਾਨੂੰ ਜਲਦੀ ਲਾਭ ਮਿਲਣ ਲੱਗ ਜਾਂਦਾ। ਲੇਕਿਨ ਜੋ ਫੂਡ ਦਫ਼ਤਰ ਦੇ ਵਿੱਚ ਜਾ ਕੇ ਫਾਰਮ ਆਫਲਾਈਨ ਜਮ੍ਹਾਂ ਕਰਾਉਣਾ ਹੁੰਦਾ, ਉਸ ਦੇ ਉੱਪਰ ਕੁਝ ਵੈਰੀਫਿਕੇਸ਼ਨ ਤੋਂ ਬਾਅਦ ration ਕਾਰਡ ਦਾ ਲਾਭ ਆਪਾਂ ਨੂੰ ਮਿਲਣਾ ਸਟਾਰਟ ਹੁੰਦਾ। ਇਸ ਕਰਕੇ ਉਸ ration ਕਾਰਡ ਦਾ ਬਣਨ ਦੇ ਵਿੱਚ ਥੋੜ੍ਹਾ ਟਾਈਮ ਜ਼ਿਆਦਾ ਲੱਗ ਜਾਂਦਾ ਹੈ। ਔਰ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ration ਕਾਰਡ ਧਾਰਕਾਂ ਨੂੰ 5 ਲੱਖ ਤੱਕ ਦਾ ਮੁਫਤ ਇਲਾਜ ਸਹੂਲਤ ਦੇ ਲਈ ਆਯੁਸ਼ਮਾਨ ਕਾਰਡ ਵੀ ਬਣਾਏ ਜਾ ਰਹੇ ਆ, ਜਿਸ ਦਾ ਤੁਸੀਂ ਲਾਭ ਉਠਾ ਸਕਦੇ ਹੋ। ਅਗਰ ਤੁਸੀਂ ਲੇਬਰ ਦਾ ਕੰਮ ਕਰਦੇ ਹੋ ਤਾਂ ਤੁਹਾਡੇ ਲਈ ਪੰਜਾਬ ਸਰਕਾਰ ਨੇ ਜੋ ਅਗਲੀ ਸਕੀਮ ਸ਼ੁਰੂ ਕੀਤੀ ਆ, ਉਸ ਦਾ ਨਾਮ ਹੈ ਜੀ ਲਾਭਪਾਤਰੀ। ਲਾਭਪਾਤਰੀ ਦੇ ਉੱਪਰ ਤੁਸੀਂ ਆਪਣੇ ਦੇ ਬੱਚਿਆਂ ਦੇ ਲਈ ਜਾਂ ਫਿਰ ਆਪਣੇ ਖੁਦ ਦੇ ਲਈ ਅਨੇਕਾਂ ਸਕੀਮਾਂ ਦਾ ਲਾਭ ਉਠਾ ਸਕਦੇ ਹੋ, ਕਿਉਂਕਿ ਲਾਭਪਾਤਰੀ ਵੀ ਲੰਬੇ ਸਮੇਂ ਤੋਂ ਚੱਲਦੀ ਆ ਰਹੀ ਆ, ਲੇਕਿਨ ਪਿਛਲੇ 3 ਤੋਂ 4 ਸਾਲਾਂ ਤੋਂ ਕਿਸੇ ਵੀ ਸਰਕਾਰ ਨੇ ਲਾਭਪਾਤਰੀ ਉੱਪਰ ਸਕਾਲਰਸ਼ਿਪ ਜਾਂ ਫਿਰ ਹੋਰ ਜੋ ਵੀ ਲਾਭ ਮਿਲਦੇ ਆ, ਨਹੀਂ ਦਿੱਤੇ ਗਏ। ਲੇਕਿਨ ਹੁਣ cm maan ਨੇ ਇਹ ਚੀਜ਼ ਦਾ ਵਾਅਦਾ ਕੀਤਾ ਕਿ ਜਿੰਨੇ ਵੀ ਲੋਕਾਂ ਦੀ ਲਾਭਪਾਤਰੀ ਕਾਰਡ ਬਣੇ ਆ ਜਾਂ ਫਿਰ ਜਿਹੜੇ ਜ਼ਰੂਰਤਮੰਦ ਆ, ਜਿਨ੍ਹਾਂ ਨੇ ਲੇਬਰ ਦਾ ਕੰਮ ਕਰਦੇ, ਉਹ ਆਪਣੇ ਲਾਭਪਾਤਰੀ ਕਾਰਡ ਬਣਵਾ ਕੇ ਰੱਖਿਓ, ਕਿਉਂਕਿ ਹੁਣ ਪੰਜਾਬ ਸਰਕਾਰ ਦੇ ਵੱਲੋਂ ਲਾਭਪਾਤਰੀ ਕਾਰਡ 'ਤੇ ਹਰ 3 ਮਹੀਨਿਆਂ ਬਾਅਦ 3100 ਰੁਪਏ ਦੀ ਰਾਸ਼ੀ ਦਿੱਤੀ ਜਾਵੇ ਕਰੇਗੀ। ਉਸ ਤੋਂ ਬਾਅਦ ਸਾਲਾਨਾ ਵਜ਼ੀਫਾ ਫਾਰਮ ਵੀ ਤੁਸੀਂ ਭਰ ਸਕਦੇ ਹੋ। ਅਗਰ ਤੁਹਾਡੇ ਬੱਚੇ ਪਹਿਲੀ ਕਲਾਸ ਤੋਂ ਲੈ ਕੇ ਕਿਸੇ ਵੀ ਕਾਲਜ ਦੇ ਵਿੱਚ ਡਿਗਰੀ, ਡਿਪਲੋਮਾ ਕਰ ਰਹੇ ਆ, ਤਾਂ ਤੁਸੀਂ ਉਹਨਾਂ ਦੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਸਕਾਲਰਸ਼ਿਪ ਪੰਜਾਬ ਸਰਕਾਰ ਤੋਂ ਲੈ ਸਕਦੇ ਹੋ। ਇਸ ਤੋਂ ਬਾਅਦ ਹਰ ਸਾਲ ਦਾ ਟੂਰਿਸਟ ਪੈਕੇਜ ਘੁੰਮਣ ਦੇ ਲਈ ਸਰਕਾਰ ਲਾਭਪਾਤਰੀ ਕਾਰਡ ਦੇ ਉੱਪਰ ਦਿੰਦੀ ਹੈ, ਜਿਸ ਦੇ ਬਾਰੇ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਗਾ। ਤਾਂ ਅਗਰ ਤੁਸੀਂ ਚਾਹੁੰਦੇ ਹੋ ਕਿ ਲਾਭਪਾਤਰੀ ਉੱਪਰ ਵੀ ਇੱਕ ਡਿਟੇਲ ਵੀਡੀਓ ਤੁਹਾਡੇ ਕੋਲ ਆਵੇ, ਤੁਹਾਨੂੰ ਪੂਰੀ ਜਾਣਕਾਰੀ ਮਿਲੇ, ਤਾਂ ਉਹ ਵੀ ਆਪਾਂ ਸ਼ੇਅਰ ਕਰ ਦੇਵਾਂਗੇ। ਔਰ ਅਗਰ ਤੁਹਾਡੇ ਕਿਸੇ ਲੜਕੀ ਦੀ ਮੈਰਿਜ ਤੁਸੀਂ ਕੀਤੀ ਹੈ ਇਸ ਸਾਲ ਦੌਰਾਨ, ਤਾਂ ਤੁਸੀਂ ਸ਼ਗਨ ਸਕੀਮ ਲਾਭਪਾਤਰੀ ਕਾਰਡ ਉੱਪਰ ਅਪਲਾਈ ਕਰਦੇ ਹੋ, ਤਾਂ ਸਰਕਾਰ ਤੁਹਾਨੂੰ ਆਸ਼ੀਰਵਾਦ ਸਕੀਮ ਤੋਂ ਜ਼ਿਆਦਾ ਪੈਸਾ ਇਸ ਲਾਭਪਾਤਰੀ ਕਾਰਡ ਦੇ ਜ਼ਰੀਏ ਤੁਹਾਡੇ ਜੋ ਇੱਕ ਆਸ਼ੀਰਵਾਦ ਦੇ ਤਹਿਤ, ਸ਼ਗਨ ਦੇ ਤਹਿਤ ਦੇਵੇਗੀ। ਇਸ ਤੋਂ ਇਲਾਵਾ ਪੰਜਾਬ ਸਰਕਾਰ ਘਰ ਘਰ ਸਰਵਿਸ ਚਲਾ ਰਹੀ ਹੈ, ਜੋ ਕਿ ਸੇਵਾ ਕੇਂਦਰ ਦਾ ਕੋਈ ਵੀ ਕੰਮ ਤੁਸੀਂ ਅਗਰ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਸ ਦੀ ID ਲੈ ਕੇ ਕੰਮ ਕਰ ਸਕਦੇ ਹੋ। ਅਗਰ ਤੁਹਾਨੂੰ ਕੰਮ ਕਰਾਉਣਾ ਆ, ਤੁਸੀਂ ਫੋਰ ਐਗਜ਼ਾਮਪਲ ਆਪਣੇ ਆਧਾਰ ਕਾਰਡ ਅਪਡੇਟ ਕਰਾਉਣਾ, ਆਪਣਾ ਜਨਮ ਸਰਟੀਫਿਕੇਟ ਬਣਾਉਣਾ ਜਾਂ ਅਪਡੇਟ ਕਰਾਉਣਾ ਆ, ਜਾਤੀ ਸਰਟੀਫਿਕੇਟ, ਇਨਕਮ ਸਰਟੀਫਿਕੇਟ, ਇਸ ਅਜਿਹੇ ਕੋਈ ਵੀ ਫਾਰਮ ਤੁਸੀਂ ਭਰਾਉਣਾ ਹੈ, ਤਾਂ ਤੁਸੀਂ ਸਰਕਾਰ ਦਾ ਹੈਲਪਲਾਈਨ ਨੰਬਰ ਦੇ ਉੱਪਰ ਕਾਲ ਕਰ ਸਕਦੇ ਹੋ, ਜਿਸ ਦੇ ਨਾਲ ਸਰਕਾਰ ਤੁਹਾਨੂੰ ਇਸ ਦੇ ਜ਼ਰੀਏ ਇੱਕ ਟਾਈਮ ਦਿੰਦੀ ਹੈ, ਤਾਂ ਉਹ ਤੁਸੀਂ ਆਪਣੇ ਟਾਈਮ ਦੇ ਅਕੋਰਡਿੰਗ ਆਪਣੇ ਦਸਤਾਵੇਜ਼ ਕੰਪਲੀਟ ਕਰਨੇ ਹੁੰਦੇ ਆ। ਜਦੋਂ ਤੁਹਾਡੇ ਘਰ ਸਰਕਾਰੀ ਮੁਲਾਜ਼ਮ ਯਾਨੀ ਕਿ ਸੇਵਾ ਕੇਂਦਰ ਦੇ ਅਸਿਸਟੈਂਟ ਆਉਣਗੇ, ਉਹ ਤੁਹਾਡੇ ਡਾਕੂਮੈਂਟ ਲੈਣਗੇ, ਤੁਹਾਡੇ ਤੋਂ ਜੋ ਵੈਰੀਫਾਈ ਕਰਨਾ ਹੈ ਕਰਵਾ ਕੇ ਤੁਹਾਡਾ ਸਰਟੀਫਿਕੇਟ ਜਿਹੜਾ ਵੀ ਤੁਸੀਂ ਬਣਾਉਣਾ ਹੈ, ਉਸ ਦਾ ਫਾਰਮ ਭਰ ਕੇ ਦੇ ਦੇਣਗੇ। ਉਸ ਦੇ ਉੱਪਰ ਤੁਸੀਂ ਸਰਪੰਚ ਜਾਂ ਨੰਬਰਦਾਰ ਦੇ ਵੈਰੀਫਾਈ ਕਰਵਾ ਕੇ ਉਹਨਾਂ ਨੂੰ ਵਾਪਸ ਦੇਣਾ ਹੁੰਦਾ, ਜਿਸ ਦੇ ਨਾਲ ਤੁਹਾਡਾ ਜੋ ਫਾਰਮ ਹੈ ਕੰਪਲੀਟ ਹੋ ਜਾਂਦਾ ਹੈ। ਇਸ ਤੋਂ ਇਲਾਵਾ ਪੰਜਾਬ ਸਰਕਾਰ ਹੋਰ ਵੀ ਅਨੇਕਾਂ ਸਕੀਮਾਂ ਪੰਜਾਬ ਦੇ ਗਰੀਬ ਪਰਿਵਾਰਾਂ ਦੇ ਲਈ ਚਲਾ ਰਹੀਆਂ ਨੇ, ਤਾਂ ਤੁਸੀਂ ਅਗਰ ਇਹਨਾਂ ਸਕੀਮਾਂ ਦੇ ਲਾਭ ਉਠਾਉਣਾ ਚਾਹੁੰਦੇ ਹੋ ਤਾਂ ਆਪਣੇ ਪੰਜਾਬ ਦੇ ਦਸਤਾਵੇਜ਼ ਕੰਪਲੀਟ ਕਰਕੇ ਜ਼ਰੂਰ ਰੱਖੋ। ਸਭ ਤੋਂ ਪਹਿਲਾ ਦਸਤਾਵੇਜ਼ ਆਧਾਰ ਕਾਰਡ, ਜੋ ਕਿ ਤੁਹਾਡੇ ਮੋਬਾਈਲ ਨੰਬਰ ਨਾਲ ਰਜਿਸਟਰਡ ਹੋਣਾ ਚਾਹੀਦਾ ਹੈਗਾ। ਸੈਕਿੰਡ ਨੰਬਰ 'ਤੇ ਤੁਹਾਡੇ ਕੋਲ ਰੈਜ਼ੀਡੈਂਟ ਪ੍ਰੂਫ ਦੇ ਵਜੋਂ, ਰਿਹਾਇਸ਼ੀ ਸਬੂਤ ਦੇ ਵਜੋਂ ਵੋਟਰ ਕਾਰਡ ਜਾਂ ਫਿਰ ration ਕਾਰਡ, ਇਹ ਚੀਜ਼ਾਂ ਜ਼ਰੂਰ ਹੋਣੀਆਂ ਚਾਹੀਦੀਆਂ ਆ। ਇਸ ਤੋਂ ਇਲਾਵਾ ਤੁਹਾਡੇ ਕੋਲ ਇੱਕ ਸੇਵਿੰਗ ਬੈਂਕ ਖਾਤਾ ਜ਼ੀਰੋ ਬੈਲੈਂਸ ਵਾਲਾ ਹੋਣਾ ਚਾਹੀਦਾ ਗਾ। ਤਾਂ ਇਹ ਤੁਹਾਡੇ ਕੋਲ ਡਾਕੂਮੈਂਟ ਪੂਰੇ ਆ ਤਾਂ ਤੁਸੀਂ ਪੰਜਾਬ ਸਰਕਾਰ ਦੀ ਕਿਸੇ ਵੀ ਸਕੀਮ ਦਾ ਲਾਭ ਉਠਾ ਸਕਦੇ ਹੋ। ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਅਪਡੇਟ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ, ਉਸ ਦੇ ਬਾਰੇ ਹੋਰ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।